ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਪ੍ਰੈਸ ਨੂੰ ਸੰਬੋਧਿਤ ਕਰਦੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ ਤਿੰਨ ਸਾਲਾਂ ਦੀ ਸਰਕਾਰੀ ਸਹੂਲਤਾਂ ਦੀ ਬੁਨਿਆਦੀ ਢਾਂਚੇ ਤੇ ਬਹੁਤ ਕੰਮ ਕੀਤਾ। ਸਕੂਲਾਂ 'ਚ ਹਰ ਲੋੜੀਂਦੀ ਸਹੂਲਤ ਜਿਹੜੀ ਹੈ ਬੱਚਿਆਂ ਨੂੰ ਦਿੱਤੀ ਗਈ ਹੈ। ਮਿਸ਼ਨ ਸਰਪੰਚ ਤਹਿਤ ਅਸੀਂ ਬੱਚਿਆਂ ਨੂੰ ਹਰ ਪੱਖੋਂ ਤਿਆਰ ਕੀਤਾ ਹੈ। ਨਤੀਜੇ ਇਹ ਹੈ ਕਿ ਕੇਂਦਰ ਸਰਕਾਰ ਨੇ ਸਰਵੇ 'ਚ ਪੰਜਾਬ ਸਾਰੇ ਸੂਬਿਆਂ ਨੂੰ ਪਛਾੜ ਕੇ ਪਹਿਲੇ ਨੰਬਰ ਤੇ ਆਇਆ ਤੇ ਆਪਣੇ ਪਿਛਲੇ ਸਾਲ ਦੇ ਸਾਰੇ ਰਿਕਾਰਡ ਜਿਹੜੇ ਨੇ ਉਹ ਤੋੜ ਦਿੱਤੇ ਨੇ।
ਆਮ ਆਦਮੀ ਪਾਰਟੀ ਦੀ ਸਰਕਾਰ ਦੀ ਦਾ ਮੁੱਖ ਏਜੰਡਾ ਸਿੱਖਿਆ ਹੈ ਤੇ ਸਿੱਖਿਆ ਦਾ ਜ਼ਿੰਮੇਵਾਰੀ ਮੇਰੇ ਮੋਢਿਆਂ ਤੇ, ਚਾਹੇ ਉਹ ਉਚੇਰੀਆ ਉਚੇਰੀ ਸਿੱਖਿਆ ਹੋਵੇ, ਸਕੂਲ ਸਿੱਖਿਆ ਹੋਵੇ ਜਾਂ ਫਿਰ ਤਕਨੀਕੀ ਸਿੱਖਿਆ ਹੋਵੇ। ਅ, ਪਿਛਲੇ ਤਿੰਨ ਸਾਲਾਂ ਦੇ ਵਿੱਚ ਬੁਨਿਆਦੀ ਢਾਂਚੇ ਦੇ ਉੱਤੇ ਬਹੁਤ ਸ਼ਾਨਦਾਰ ਕੰਮ ਹੋਇਆ, ਲਾਜਵਾਬ ਕੰਮ ਹੋਇਆ, ਚਾਹੇ ਉਹ ਸਕੂਲਾਂ ਦੀਆਂ ਚਾਰ ਦੀਵਾਰੀਆਂ ਹੋਣ, ਕਲਾਸਰੂਮਸ ਹੋਣ, ਲੈਬਸ ਹੋਣ, ਸਿਕਿਉਰਿਟੀ ਗਾਰਡ ਹੋਣ, ਕੈਂਪਸ ਮੈਨੇਜਰ ਹੋਵੇ, ਟਰਾਂਸਪੋਰਟ ਸਰਵਿਸ ਹੋਵੇ, ਵਾਈਫਾਈ ਸਿਸਟਮ ਹੋਣ, ਸੀਸੀਟੀਵੀ ਕੈਮਰਾਜ਼ ਹੋਣ, ਅ, ਸਮੇਂ ਸਿਰ ਯੂਨੀਫਾਰਮ ਪੁੱਜਣੀਆਂ, ਸਮੇਂ ਸਿਰ ਕਿਤਾਬਾਂ ਪਹੁੰਚਣੀਆਂ, ਟੀਚਰਸ ਦੀ ਫੋਰਨ ਟ੍ਰੇਨਿੰਗ, ਬੱਚਿਆਂ ਦਾ exposure visit, schools of eminence. ਉਸ ਤੇ ਇਸ ਦੇ ਨਾਲ ਨਾਲ ਜਿੱਥੇ ਇਨਫਰਾਸਟ੍ਰਕਚਰਲ ਕੰਮ ਹੋਇਆ, ਉੱਥੇ ਬੱਚਿਆਂ ਦੀ ਫਾਊਂਡੇਸ਼ਨਲ ਲਰਨਿੰਗ ਨੂੰ ਲੈ ਕੇ ਅਸੀਂ ਬਹੁਤ ਅ, ਜ਼ਮੀਨੀ ਪੱਧਰ ਦੇ ਉੱਤੇ ਕੰਮ ਕੀਤਾ ਤੇ ਪਹਿਲੀ ਵਾਰੀ ਪੰਜਾਬ ਦੇ ਵਿੱਚ ਇੱਕ ਐਦਾਂ ਦਾ ਸਿਸਟਮ ਬਣਾਇਆ ਜਿਹਦੇ ਵਿੱਚ ਅਧਿਆਪਕਾਂ ਦੇ ਉੱਤੇ ਪ੍ਰੈਸ਼ਰ ਨਹੀਂ ਪਾਇਆ, ਅਧਿਆਪਕਾਂ ਦੇ ਉੱਤੇ ਟਾਰਗੇਟ ਨਹੀਂ ਦਿੱਤੇ ਗਏ, ਪਰ ਅਧਿਆਪਕਾਂ ਨੂੰ ਮੋਟੀਵੇਟ ਕੀਤਾ ਗਿਆ, ਟੀਮ ਐਜੂਕੇਸ਼ਨ ਦਾ ਹਿੱਸਾ ਬਣਾਇਆ ਗਿਆ, ਉਹਨਾਂ ਦੀ ਵਿਦੇਸ਼ ਟ੍ਰੇਨਿੰਗਸ, ਉਹਨਾਂ ਦੇ ਨਾਲ ਲਗਾਤਾਰ ਟੀਚਰ ਵਿਦ ਡਾਇਲੌਗਸ, ਉਹਨਾਂ ਨੂੰ ਜਾ ਜਾ ਕੇ ਸਕੂਲਾਂ 'ਚ ਉਹਨਾਂ ਨੂੰ ਅਹਿਸਾਸ ਕਰਾਇਆ ਗਿਆ ਕਿ ਆਪਣਾ ਮਕਸਦ ਹਰ ਬੱਚੇ ਨੂੰ ਜਿਹੜਾ ਹੈ ਅ, ਸ਼ਾਨਦਾਰ ਬਣਾਉਣਾ ਹੈ। ਮਿਸ਼ਨ ਸਮਰੱਥ ਦੇ ਰਾਹੀਂ ਅਸੀਂ ਪਹਿਲਾਂ ਬੱਚੇ ਆਇਡੈਂਟੀਫਾਈ ਕੀਤੇ, ਜਿਹੜੇ ਬੱਚੇ ਪੰਜਾਬੀ ਨਹੀਂ ਪੜ੍ਹ ਪਾਉਂਦੇ ਸੀ, ਮੈਥ ਦਾ ਬੇਸਿਕ ਕੈਲਕੂਲੇਸ਼ਨ ਨਹੀਂ ਕਰ ਪਾਉਂਦੇ ਸੀ, ਜਿਸ ਜਮਾਤ 'ਚ ਹੈ ਉਹਦੀ ਇੱਕ ਬੇਸਿਕ ਨਹੀਂ ਪੜ੍ਹ ਪਾਉਂਦੇ ਸੀ। ਉਸ ਦਾ ਨਤੀਜਾ ਇਹ ਹੋਇਆ ਮਿਸ਼ਨ ਸਮਰੱਥ ਨੂੰ ਫੇਜ਼ ਵਾਈਜ਼ ਚਲਾ ਚਲਾ ਕੇ ਕਿ ਇਸ ਸਾਲ ਜਦੋਂ ਭਾਰਤ ਸਰਕਾਰ ਨੇ ਆਪਣਾ ਨੈਸ਼ਨਲ ਅਸੈਸਮੈਂਟ ਸਰਵੇ ਕੀਤਾ, ਪਰਖ, ਜਿਸ ਦੇ ਨਤੀਜੇ ਪਿਛਲੇ ਦਿਨੀਂ 'ਚ ਭਾਰਤ ਸਰਕਾਰ ਨੇ ਅਨਾਉਂਸ ਕੀਤੇ, ਤਾਂ ਪੰਜਾਬ ਪੂਰੇ ਦੇਸ਼ ਦੇ ਵਿੱਚੋਂ ਨੰਬਰ ਇੱਕ ਆਇਆ। ਕੱਲਾ ਨੰਬਰ ਇੱਕ ਨਹੀਂ ਆਇਆ, ਪੰਜਾਬ ਨੇ ਆਪਣੇ ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ ਤੇ ਖਾਸ ਕਰਕੇ ਤੀਜੀ ਜਮਾਤ 'ਚ ਸੌ ਤੋਂ ਅੱਸੀ ਜਿਹੜਾ ਅੰਕ ਹੈ, ਇੱਕ ਰਿਕਾਰਡ ਕਾਇਮ ਕਰ ਦਿੱਤਾ, ਜਦਕਿ ਬਾਕੀ ਦੇਸ਼ ਦੀ ਐਵਰੇਜ ਸਿਰਫ ਸੱਠ ਤੋਂ ਪੈਂਹਠ ਤੱਕ ਹੈ। ਯਾਨੀ ਅਸੀਂ ਇੰਨਾ ਫਾਰ ਅਹੈਡ ਹੈ ਫਰੋਮ the national average. ਤੇ ਹੁਣ ਜਦੋਂ ਉਸ ਨੂੰ ਮੈਂ ਦੇਖ ਰਿਹਾ ਸੀ, ਉਸਦੇ ਕੱਲਾ ਨੰਬਰ ਇੱਕ ਆਣਾ ਨਹੀਂ, ਉਸ ਦੀ ਜਦੋਂ ਮੈਂ ਡਿਟੇਲਡ ਐਨਾਲਿਸਿਸ ਕਰ ਰਿਹਾ ਸੀਗਾ ਪਰਖ ਦੇ ਸਰਵੇ ਦੀ, ਤਾਂ ਇੱਕ ਅੰਕੜਾ ਜੀ ਅੱਜ ਅ, ਮੈਂ ਸਾਰੇ ਮੀਡੀਆ ਦੇ ਸਾਥੀਆਂ ਨੂੰ ਵੀ ਦੇ ਰਿਹਾ। ਇਹਦੇ ਵਿੱਚ ਜਿਹੜੇ, ਕਿਉਂਕਿ ਜਦੋਂ ਇਹ ਨੈਸ਼ਨਲ ਅਸੈਸਮੈਂਟ ਸਰਵੇ ਹੁੰਦਾ ਹੈ, ਤਾਂ ਇਹ ਸਰਕਾਰੀ ਸਕੂਲ ਦੇ ਵੀ ਕੁਝ ਸਕੂਲ ਸਿਲੈਕਟ ਕਰਦੇ ਆ, ਭਾਰਤ ਸਰਕਾਰ ਆਪਣੇ ਆਪ ਸਿਲੈਕਟ ਕਰਦੀ ਹੈ, ਕੁਝ ਪ੍ਰਾਈਵੇਟ ਸਕੂਲ ਸਿਲੈਕਟ ਕਰਦੀ ਹੈ ਤੇ ਕੁਝ ਉਹਨਾਂ ਦੇ ਆਪਣੇ ਜਿਹੜੇ ਪ- ਭਾਰਤ ਸਰਕਾਰ ਦੇ ਸਕੂਲਸ ਨੇ, ਕੇਂਦਰੀ ਵਿਦਿਆਲਿਆਜ਼ ਨੇ।